ਹਾਂਜੀ, ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਪੈਂਦੀ ਆ। ਬਾਈ ਗੋਰੇ ਦੇ ਘਰੋਂ ਵੀਡੀਓ ਆਪਾਂ ਬਣਾਉਣ ਲੱਗੇ ਆ। ਵੈਸੇ ਬਾਈ ਦਾ ਵਪਾਰ ਦਾ ਕੰਮ ਆ, ਬਾਈ ਕੋਲੇ ਚੰਗੀਆਂ ਗਾਵਾਂ ਆਉਂਦੀਆਂ ਤੇ ਜਿਸ ਵੀ ਵੀਰ ਭਾਈ ਨੇ ਮੇਰੇ ਤੋਂ ਕੋਈ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਹੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰੋ। ਜਿਹੜੇ ਵੀਰ ਫੇਸਬੁੱਕ ਪੇਜ ਤੇ ਵੇਖ ਰਹੇ ਆ, ਉਹ ਆਪਣੇ ਪੇਜ ਨੂੰ ਫੋਲੋ ਕਰ ਲਓ। ਬਾਕੀ ਦੀ ਕੱਟੇ ਬਾਈ ਕੋਲੇ ਇੱਕ ਨਗ ਆ, ਬਹੁਤ ਸੋਹਣੀ ਤੇ ਚੰਗੀ ਸ਼ੌਕੀਨ ਕੱਟੀ ਆ। ਕਈ ਭੈਣ ਭਰਾਵਾਂ ਦੇ ਮੈਨੂੰ ਫੋਨ ਆਉਂਦੇ ਹੀ ਰਹਿੰਦੇ ਆ ਵੀ ਬਾਈ ਸਾਨੂੰ ਕੋਈ ਪਾਲਣ ਵਾਸਤੇ ਕੱਟੀ ਜਾਂ ਵੱਛੀ ਲੈ ਕੇ ਦਿਓ। ਉਹਨਾਂ ਭਰਾਵਾਂ ਦੀ ਡਿਮਾਂਡ ਤੇ ਆਪਾਂ ਸਾਰਿਆਂ ਨੂੰ ਭਰਾਵਾਂ ਨੂੰ ਭੈਣਾਂ ਭਰਾਵਾਂ ਵਾਸਤੇ ਇੱਕ ਕੱਟੀ ਚੰਗੀ ਸ਼ੌਕੀਨ ਕੱਟੀ ਲੈ ਕੇ ਆਏ ਆ। ਕੱਟੀ ਦੀ ਪੂਰੀ ਡਿਟੇਲ ਆਪਾਂ ਬਾਈ ਤੋਂ ਲੈਨੇ ਆ, ਕਰਦੇ ਆ ਗੱਲਬਾਤ, ਮਿਲਦੇ ਆ ਜੀ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਜੀ?
ਹਾਂ ਜੀ ਹਾਂ,
ਬਾਈ ਜੀ ਆਪਣਾ ਐਡਰੈਸ ਦੱਸਿਓ ਜੀ।
ਆਪਣਾ ਹੀ ਪਿੰਡ ਸੁਖਾਨੰਦ, ਖੇਤਾਂ 'ਚ ਘਰ ਆ ਜੀ, ਜ਼ਿਲ੍ਹਾ ਮੋਗਾ।
ਠੀਕ ਹੈ ਜੀ, ਜ਼ਿਲ੍ਹਾ ਮੋਗਾ।
ਹਾਂ ਜੀ।
ਤੇ ਆਪਦਾ ਮੋਬਾਈਲ ਨੰਬਰ ਬਾਈ ਬੋਲੋ।
ਚੁਰਾਨਵੇਂ ਛੇ ਤੀਹ ਇਕਿਆਸੀ ਤਿੰਨ ਬੱਤੀ।
ਠੀਕ ਹੈ ਜੀ। ਤੇ ਬਾਈ ਅੱਜ ਆਪਣੇ ਵੈਸੇ ਬਾਈ ਦਾ ਵਪਾਰ ਦਾ ਕੰਮ ਹੈ ਨਾ?
ਹਾਂ ਜੀ, ਗਾਂਆਂ ਦਾ ਕੰਮ ਜੀ ਆਪਣਾ ਵਪਾਰ ਦਾ, ਇਹ ਵੈਸੇ ਕੱਟੀ ਮਰੱਕੀ।
ਠੀਕ ਹੈ, ਵਧੀਆ ਆਉਂਦੇ ਜਾਂਦੇ ਰਹਿੰਦੇ ਪਸ਼ੂ ਚੰਗੀਆਂ ਗਾਈਆਂ।
ਹਾਂ ਜੀ ਹਾਂ, ਵਧੀਆ ਵਿਕੀ ਜਾਂਦੀ।
ਠੀਕ ਹੈ। ਤੇ ਬਾਈ ਅੱਜ ਦੀ ਜਿਹੜੀ ਵੀਡੀਓ 'ਚ ਕੱਟੀ ਦਿਖਾਉਣੀ ਆਪਾਂ, ਇਹ ਘਰ ਦੀ ਹੈ ਕੱਟੀ ਆਪਣੀ ਕਿ ਲਈ ਵੀ ਹੈ?
ਇਹ ਬਈ ਲਈ ਵੀ ਆ ਕੱਟੀ ਆਪਾਂ ਊਂ ਵਿੱਚ ਕੋਈ ਚੰਗੀ ਮੱਝ ਤੇ ਮਨ ਨੂੰ ਪਸੰਦ ਆ ਗਈ ਬਾਹਰ ਲੈ ਲਈ, ਕੰਮ ਗਾਂਆਂ ਦਾ।
ਲਈ ਵੀ ਆ। ਠੀਕ ਹੈ। ਵੀ ਵੈਸੇ ਤਾਂ ਬਾਈ ਦਾ ਗਾਈਆਂ ਦਾ ਕੰਮ ਆਫ ਕੈਮਰਾ ਬਾਈ ਦੇ ਨਾਲ ਗੱਲਬਾਤ ਹੋਈ ਹੈ ਤੇ ਪਰ ਬਾਈ ਜੇ ਕੋਈ ਚੰਗੀ ਮੱਝ ਆ ਜਾਂਦੀ ਹੈ ਜਾਂ ਕੋਈ ਚੰਗੀ ਸ਼ੌਕੀਨ ਕੱਟੀ ਮਗਰ ਕੋਈ ਲੈ ਉਹੋ ਜਿਹਾ ਪਸ਼ੂ ਬਾਈ ਲੈ ਲੈਂਦਾ, ਵੈਸੇ ਨਹੀਂ ਕੋਈ ਕੱਟੀ ਕੁੱਟੀ ਬਾਈ ਖਰੀ ਚੰਗੀ ਚੰਗੀ ਕੱਟ ਕੋਈ ਬਾਈ ਖਰੀਦਦਾ। ਬਾਈ ਦੀ ਉਮਰ ਕਿੰਨੀ ਆ?
ਇਹਦੀ ਹੈਗੀ ਜੀ ਬਾਰਾਂ ਸਾਢੇ ਬਾਰਾਂ ਮਹੀਨੇ।
ਬਾਰਾਂ ਸਾਢੇ ਬਾਰਾਂ ਮਹੀਨੇ, ਜਾਣੀ ਕਿ ਸਾਲ ਕਦੇ ਲਗਭਗ ਹੈਗੀ ਆ, ਵੀ ਮਾੜਾ ਮੋਟਾ ਮਹੀਨਾ ਖੰਡ ਉੱਤੇ ਜਾਂ ਥੱਲੇ ਹਨਾ।
ਹਾਂ ਹੈਗੀ ਜੀ ਹੈਗੀ। ਉਧਰ ਹਾਂ ਇੰਨਾ ਕੀ ਹੈ।
ਠੀਕ ਹੈ। ਤੇ ਬਾਈ ਆਪਾਂ ਇਹਨੂੰ ਮਾੜਾ ਤੋਰਾ ਵਿਖਾ ਅੱਗੇ, ਦੰਦੋਂ ਖੀਰੀ ਹੈ ਨਾ ਬਾਈ?
ਹਾਂ ਜੀ, ਦੰਦੋ ਖੀਰੀ, ਦੰਦੋ ਖੀਰੀ, ਥਣ ਚਾਰ
ਠੀਕ ਹੈ ਜੀ। ਬਾਈ ਕਹਿੰਦਾ ਵੀ ਬਾਰਾਂ ਸਾਢੇ ਬਾਰਾਂ ਮਹੀਨਿਆਂ ਦੀ ਉਮਰ ਆ ਕੱਟੀ ਦੀ। ਤੇ ਕੱਟੀ ਦੀ ਫੇਸ ਕੁਆਲਿਟੀ ਕਰੋ ਚੈੱਕ, ਛੋਟਾ ਸਿੰਗ ਆ, ਰਿੰਗ ਸਿੰਗ ਆ ਤੇ ਆਇਆ ਜਮਾ ਛੋਟੀ ਜੀ ਬੂਥੀ ਹੈ। ਤੇ ਕੱਟੀ ਦੀ ਪਿੱਠ ਪੁੜਾ ਦੀ ਕੱਟੀ ਬਹੁਤ ਸੋਹਣੀ ਆ, ਚੰਗੀ ਸ਼ੌਕੀਨ। ਜਿਹੜੇ ਭਰਾਵਾਂ ਨੇ ਕੋਈ ਇੱਕ ਅੱਧੀ ਕੱਟੀ ਲੈ ਕੇ ਪਾਲਣੀ ਆ ਜਾਂ ਵੈਸੇ ਕੋਈ ਕਿਸੇ ਭਰਾ ਦਾ ਸ਼ੌਂਕ ਹੁੰਦਾ ਤੇ ਚੰਗੀ ਕੱਟੀ ਆ, ਬਹੁਤ ਸੋਹਣੀ ਕੱਟੀ ਦੀ ਪਿੱਠ ਪੁੜੇ ਦੀ ਬਣਤਰ ਬਹੁਤ ਚੰਗੀ ਆ। ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਸਿੰਗ ਆ, ਗਲਾਈ ਦੇ ਵਿੱਚ ਮੁੜਦਾ ਬਿਲਕੁਲ ਐਂ ਪੂਰੀ ਰਿੰਗ ਸਿੰਗ ਵਾਲੀ ਬਣੂਗੀ, ਕੁੰਡੇ ਸਿੰਗਾਂ ਦੀ। ਤੇ ਕੱਟੀ ਦੀ ਪਿੱਠ ਪੁੜੇ ਦੀ ਵੇਖੋ ਜੀ। ਬਾਈ ਚਾਰ ਹੀ ਥਣ ਆ, ਫੋਟ ਛਾਂਗ ਤਾਂ ਨਹੀਂ?
ਚਾਰ ਹੀ ਆ ਜੀ, ਪੂਰੇ ਵਧੀਆ ਥਣ ਚਾਰੇ ਦੇ।
ਠੀਕ ਆ। ਬਾਈ ਕਹਿੰਦਾ ਵੀ ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ, ਮੋਟੇ ਮੋਟੇ ਥਣ ਆ, ਚਾਰ ਹੀ ਬੇਰਾਂ ਵਰਗੇ।
ਦਿਖਾ
ਤੇ ਝੋਲੀ ਵੀ ਆਏ ਆ ਜਿਵੇਂ ਵੱਛੀਆਂ ਦੀ ਗੱਭਣ ਵਾਲੀ ਹੁੰਦੀ ਹੈ ਝੋਲੀ। ਤੇ ਕੱਟੀ ਦੀ ਸਰੀਰ ਦੀ ਬਣਤਰ ਬਹੁਤ ਚੰਗੀ ਆ ਤੇ ਬਾਕੀ ਬਾਡੀ weight ਆ ਜਿਹੜਾ ਉਹ ਵੀ ਪੂਰਾ ਕੱਟੀ ਦਾ ਹੈਗਾ ਚੰਗਾ।
ਮੰਨ ਕੇ ਚੱਲੋ ਵੀ ਇੱਕ ਅੱਧਾ ਗੱਟਾ ਖਾ ਕੇ ਕੱਟੀ ਨੇ ਟੀਕਾ ਲੈ ਲੈਣਾ। ਜੇ ਚੰਗੀ ਕੋਈ ਵੀ ਵੀਰ ਭਰਾ ਸਾਂਭ ਲੇ ਕੱਟੀ ਨੂੰ, ਜਿਵੇਂ ਬਾਈ ਦੀ ਪਿੱਛੋਂ ਵਧੀਆ ਸੇਵਾ ਹੋਈ ਵੀ ਹੈ ਕੱਟੀ ਦੀ, ਤੇ ਇਸੇ ਤਰ੍ਹਾਂ ਹੀ ਕੱਟੀ ਸਾਂਭੀ ਜਾਵੇ ਤੇ ਕੱਟੀ ਮਹੀਨੇ ਨੂੰ, ਮੰਨ ਕੇ ਦੋ ਮਹੀਨਿਆਂ ਨੂੰ, ਢਾਈਆਂ ਨੂੰ ਟੀਕਾ ਲੈ ਲੂਗੀ। ਸਾਉਣ ਭਾਦੋ ਚ ਜਾ ਕੇ ਕੱਟੀ ਨੇ ਟੀਕਾ ਲੈ ਲੈਣਾ। ਬਹੁਤ ਸੋਹਣੀ ਕੱਟੀ। ਬਾਕੀ ਬਾਈ ਤੋਂ ਆਪਾਂ ਮੁੱਲ ਪੁੱਛਦੇ ਹਾਂ। ਬਾਈ, ਡਿਮਾਂਡ ਕੀ ਕਰਦੇ ਆ ਜੀ ਆਪਾਂ?
ਇਹਦੀ ਬੱਤੀ ਹੈ ਜੀ।
ਬੱਤੀ ਹਜ਼ਾਰ ਜੀ। ਬਾਕੀ ਮਾਣ ਤਾਨ ਘਰੇ ਆ ਗਿਆ ਤਾਂ ਹੋ ਜੂ?
ਹਾਂ ਜੀ, ਹੋ ਜੂਗਾ ਥੋੜਾ ਬਹੁਤਾ।
ਬਾਈ ਕਹਿੰਦਾ ਵੀ ਬੱਤੀ ਹਜ਼ਾਰ ਰੁਪਏ ਆਪਾਂ ਡਿਮਾਂਡ ਕਰਦੇ ਹਾਂ। ਬਿਲਕੁਲ ਬਾਈ ਨੇ ਜਾਇਜ਼ ਰੇਟ ਮੰਗਿਆ, ਜੈਨੂਅਨ ਜਿਹਾ ਰੇਟ ਮੰਗਿਆ ਬਾਈ ਨੇ, ਕੋਈ ਜ਼ਿਆਦਾ ਨਹੀਂ, ਕੋਈ ਚਾਲੀ ਬਿਆਲੀ ਨਹੀਂ। ਜਿਹੜੇ ਹਿਸਾਬ ਨਾਲ ਕੱਟੀ ਪੂਰੀ ਸ਼ੌਕੀਨ ਹੈ, ਬਾਈ ਨੇ ਬੱਤੀ ਹਜ਼ਾਰ ਰੁਪਈਆ ਡਿਮਾਂਡ ਕਰੀ ਹੈ ਤੇ ਬਾਈ ਕਹਿੰਦਾ ਵਿੱਚੋਂ ਮਾਣ ਤਾਨ ਘਰੇ ਆਏ ਗਏ ਦਾ ਜ਼ਰੂਰ ਕਰਾਂਗੇ। ਬਹੁਤ ਸੋਹਣੀ ਕੱਟੀ ਹੈ, ਦੇਖੋ ਜੀ, ਪਿੱਠ ਪੁੜੇ ਦੀ ਬਣਾਵਟ ਦੇਖੋ, ਚਾਰ ਹੀ ਥਣ ਆ, ਫੋੜ ਸ਼ੰਗ ਭੂਰਾ ਵੀ ਨਹੀਂ। ਤੇ ਬਾਕੀ ਜਿਸ ਵੀ ਵੀਰ ਭਾਈ ਨੇ ਕੱਟੀ ਖਰੀਦਣੀ ਹੋਵੇ ਤੇ ਬਾਈ ਦਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਕਰ ਸਕਦੇ ਆ। ਤੇ ਜੇ ਵੀਰ ਕਿਸੇ ਵੀਰ ਭਰਾ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਵੀ ਮੇਰਾ ਨੰਬਰ ਉੱਪਰਲੇ ਪਾਸੇ ਵੀਡੀਓ 'ਤੇ ਚੱਲੀ ਜਾਂਦਾ ਤੇ ਸੰਪਰਕ ਕਰ ਸਕਦੇ ਆ। ਮਿਲਦੇ ਆ ਅਗਲੀ ਵਾਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।